ਨੀ ਖਰਾਬ ਕਰੀ ਜਾਣ ਡਈ, ਪਰੇ ਹੋ।
ਆਏ ਹਾਏ, ਤੈਨੂੰ ਕੀ ਹੋ ਗਿਆ ਮਾਈਏ? ਟਿਕਦੀ ਨਹੀਂ ਆ।
ਤੈਨੂੰ ਹੋ ਗਿਆ। ਵੇਖੀ, ਟਿੱਕਾ ਨਹੀਂ ਲੱਭਣ ਡਿਆ ਮੈਨੂੰ ਪਾਉਣ ਨੂੰ। ਅੱਜ ਸਵੇਰ ਦਾ ਸਾਰਾ ਫੋਲ ਮਾਰਿਆ ਮੈਂ ਉੱਥੋਂ ਤੇ ਮੈਂ
ਅੱਗੇ ਮੇਰੇ ਦਿਲ ਨੂੰ ਕੋਈ ਹੋਣ ਡਿਆ ਵਾ, ਉੱਤੋਂ ਹੋਰ।
ਦਿਲ ਨੂੰ ਕੋ ਹੋਣ ਡਿਆ? ਕੀ ਹੁੰਦਾ ਦਿਲ ਨੂੰ ਕੋ? ਕਿੱਦਾਂ ਹੁੰਦਾ?
ਇੱਥੇ ਹੋਣ ਡਿਆ ਹੋਰ ਹੀ ਤਰ੍ਹਾਂ ਮੇਰਾ ਮਨ ਜਾ।
ਇੰਜ ਇੰਜ ਕਰਦਾ, ਇੰਜ ਇੰਜ?
ਆਹੋ।
ਅੱਛਾ ਚੱਲ ਕੋਈ ਨਹੀਂ, ਮੈਂ ਆਪਣੇ ਪ੍ਰਾਹੁਣੇ ਕੋਲ ਜਾਣਾ, ਮੈਂ ਦੱਸੂਗੀ। ਮੈਂ ਆਖੂ ਸਾਡੇ ਘਰ ਇੱਕ ਕੁੜੀ, ਉਹਦਾ ਦਿਲ ਇੰਜ ਇੰਜ ਕਰਦਾ, ਮੈਂ ਦੱਸ ਦੂੰ। ਆਏ ਨੀ ਵੇਖ ਟਿੱਕਾ ਲਾਇਆ ਨੀ, ਤੇਰਾ ਟਿੱਕਾ ਕਹਿੰਦਾ ਕੁਝ ਕੁਝ ਕਹਿੰਦਾ।
ਨਹੀਂ, ਮੁੰਡਾ ਤੇਰਾ ਕਿੱਥੇ ਗਿਆ ਵਾ?
ਨੀ ਕਿਹੜਾ ਮੁੰਡਾ?
ਛਾਪੇ ਪਾਉਣਾ।
ਕਿਹੜਾ ਮੁੰਡਾ?
ਜਿਹੜਾ ਤੇਰਾ ਮੁੰਡਾ ਸੀਗਾ, ਪ੍ਰਾਹੁਣੇ ਨੂੰ ਰੋਈ ਜਾਨੀ, ਉਹਦਾ ਤੈਨੂੰ ਪਤਾ ਹੀ ਹੈ ਨਹੀਂ ਮਾਸਾ ਵੀ।
ਮੁੰਡਾ ਮੇਰਾ ਬਾਹਰ ਦੇ ਮੁਲਕ ਗਿਆ, ਜਹਾਜ਼ ਤੇ ਚੜ ਕੇ ਸ਼ੂ ਕਰਕੇ ਬਾਏ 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 ਮੁੰਡਿਆ। ਤੂੰ ਵੀ ਕਰ ਦੇ।
ਨੀ ਕਿਹੜੇ ਮੁਲਕ ਗਿਆ ਵਾ?
ਹੈਂ?
ਕਿਹੜੇ ਮੁਲਕ ਗਿਆ?
ਮੁਲਕ ਤਾਂ ਬੜਾ ਵੱਡਾ ਵਾ, ਮੁਲਕ ਦਾ ਨੀ ਮੈਨੂੰ ਪਤਾ ਲੱਗਣ ਡਿਆ ਕਿਹੜਾ ਵਾ।
ਮਾਸੀ ਕੋ ਤਾਂ ਨਹੀਂ ਚੱਲ ਗਿਆ?
ਕਿਹੜੀ ਮਾਸੀ?
ਹਾਏ ਹਾਏ, ਮਾਸੀ ਤੇਰੀ ਭੈਣ ਵਾ ਕਿ ਹੋਰ ਮੇਰੀ ਭੈਣ ਮਾਸੀ ਲੱਗ ਗਈ ਤੇਰੀ?
ਮੈਨੂੰ ਨੀ ਮਾਸੀ ਦਾ ਪਤਾ, ਪਰ ਫੋਨ ਮੈਨੂੰ ਰੋਜ਼ ਆਉਂਦਾ ਮੇਰੇ ਮੁੰਡੇ ਦਾ, ਬੜੀਆਂ ਗੱਲਾਂ ਕਰਦਾ, ਬਹੁਤ ਗੱਲਾਂ ਕਰਦਾ। ਆਂਦਾ ਏਦਾਂ ਟਿੱਕੇ ਲਾਇਆ ਕਰ, ਉਹ ਵੀ ਮੈਨੂੰ ਕਹਿ ਦਿੰਦਾ ਵਾ, ਤੇ ਹੋਰ ਕੱਢਿਆ ਕਰ ਆਂਦਾ।
ਸੋਨੇ ਦਾ ਲਾ ਕੇ ਤੇ ਬੈਠੀ ਹੈ ਇੱਥੇ, ਕਿੰਨੇ ਲਾ ਲਿਆ ਨਾ ਤੇ ਫੇਰ ਕਹਿਣਾ ਵਾ ਨਹੁੰ ਨੇ ਚੋਰੀ ਕਰ ਲਿਆ। ਆ ਦੂਜਾ ਵੀ ਲਾ ਦੇ। ਆਹ ਸ਼ਦਾਈਆਂ ਦੇ ਵੱਸ ਪੈ ਗਈ।
ਹਾਏ ਹਾਏ, ਸੋਨੇ ਦਾ ਵਾ? ਸੋਨਾ ਕੀ ਆ?
ਹੋਰ ਕਾਹਦਾ ਵਾ?
ਸੋਨਾ ਕੀ ਹੁੰਦਾ? ਟਿੱਕਾ ਲਾਇਆ ਮੈਂ। ਫੜ ਲਾ।
ਇਹ ਰਹਿਣ, ਆ ਵੀ ਲਾ ਦੇ ਚੂੜੀ ਵੀ, ਤੇਰਾ ਕੀ ਪਤਾ।
ਆਹ ਲਾ ਦੇ ਮੈਨੂੰ। ਹਾਏ ਨੀ ਕਿੰਨਾ ਸੋਹਣਾ।
ਮੈਂ ਕਹਿਣ ਡਈ ਆ ਸਾਰਾ ਸੋਨਾ ਲਾ ਕੇ ਨਾ ਤੇ ਮੈਨੂੰ ਫੜਾ ਦਿਓ ਤੁਸੀਂ ਤੇ ਮੈਂ ਰੱਖਦਾ ਤੁਹਾਨੂੰ ਕਿਤੇ।
ਮੇਰੇ ਪ੍ਰਾਹੁਣੇ ਨੇ ਆਖਣਾ ਵਾ ਕਿੱਡੇ ਸੋਹਣੇ ਕਾਂਟੇ ਪਾ ਕੇ ਆਈ, ਮੈਨੂੰ ਦੇ ਦੇ, ਮੈਂ ਪਾ ਲਾਂ। ਹਾਏ ਹਾਏ
ਉਹ ਹਟੋਗਾ।
ਹਾਏ, ਮੈਂ ਜਾਣਾ ਵਾ। ਨੀ ਤੈਨੂੰ ਕੀ ਹੁੰਦਾ ਵਾ? ਤੂੰ ਰੋਟੀਆਂ ਥੋੜੀਆਂ ਖਾਇਆ ਕਰ। ਹਾਂ, ਇੰਨਾ ਵੱਡਾ ਢਿੱਡ ਭਰ ਲੈਨੀ ਤੂੰ। ਕੀ ਹੋਇਆ ਵਾ? ਹਾਏ ਹਾਏ, ਮੈਨੂੰ ਵੀ ਦੱਸ ਦੇ ਹਾਂ ਕੀ ਹੋਇਆ ਵਾ। ਏਦਾਂ ਮੈਨੂੰ ਵੀ ਆਉਣੀਆਂ ਉਲਟੀਆਂ। ਏਦਾਂ ਕੀਤਾ ਤੂੰ?
ਮੰਮੀ ਥੱਲੇ ਆਓ, ਉੱਤਰ ਕੀ ਕਰਨ ਡੇ ਜੇ? ਥੋੜਾ ਉੱਪਰ ਚੜ ਕੇ ਤੁਸੀਂ ਬੈਠੇ ਹੋ।
ਮਨਪ੍ਰੀਤ ਕਿਉਂ ਏਦਾਂ ਕਰਨ ਡਈ ਹੈ?
ਥੱਲੇ ਤੇ ਆ ਜਾਓ ਤੁਸੀਂ, ਤੇ ਸਾਰੇ ਪਿੰਡ ਨੂੰ ਲੱਗੇ ਸੁਣਾਉਣ।
ਮੈਂ ਵੇਖਣ ਡਈ ਹਾਂ ਤੇ ਏਦਾਂ ਕਿਉਂ ਕਰਨ ਡਈ ਮਨਪ੍ਰੀਤ ਹੈਂ?
ਮੈਂ ਤੇ ਆਪ ਕਦੋਂ ਦੀ ਵੇਖਣ ਡਈ ਆਂ।
ਉਹ ਜਿਹੜੀ ਸ਼ਦੈਣ ਆ, ਉਦੋਂ ਨਾਲੋਂ ਵੀ ਜ਼ਿਆਦਾ ਜ਼ੋਰ ਲਾਉਣ ਡਈ ਹੈ।
ਇਹ ਬਣ ਕੀ ਡਿਆ ਵਾ?
ਪਤਾ
ਇੱਕਦਮ ਹੀ ਮਨਪ੍ਰੀਤ ਨੂੰ ਉਲਟੀਆਂ ਜਿਹਾ ਮੂੰਹ ਹੋਣ ਡਿਆ ਕਿਉਂ?
ਨੀ ਕੀ ਗੱਲ ਹੈ। ਮੈਂ ਤੇ ਵੇਖ ਕੇ ਹੈਰਾਨ, ਹਾਂ, ਮੈਂ ਤੇ ਵੇਖ ਕੇ ਹੈਰਾਨ ਜੀ ਹੋ ਗਈ ਹਾਂ ਵੀ ਇਹ ਕੀ ਬਣ ਡਿਆ।
ਹੋਣਾ ਨਹੀਂ ਚਾਹੀਦਾ ਮੰਮੀ ਓਦਾਂ ਏਦਾਂ। ਹੂੰ ਉਹ ਲਾਗੇ ਵੇਖ ਕਿੱਦਾਂ ਝੱਲ ਖਿਲਾਰਨ ਡਈ।
ਉਹ ਲਾਗੇ ਗਿੱਧਾ ਪਾਉਣ ਡਈ ਹੈ।
ਉਹ ਤੇ ਚੱਲ ਦਿਮਾਗ ਖਰਾਬ, ਉਹਦਾ ਤੇ ਕੋਈ ਟੈਨਸ਼ਨ ਨਹੀਂ ਆ, ਮੈਨੂੰ ਤਾਂ ਮਨਪ੍ਰੀਤ ਦੀ ਟੈਨਸ਼ਨ ਲੱਗੀ ਆ।
ਹਾਂ, ਵੀ ਏਦਾਂ ਕਿਉਂ ਕਰਨ ਡਈ ਹੈ?
ਮੈਂ ਤਾਂ ਕਦੋਂ ਦੀ ਵੇਖਣ ਡਈ ਸੀ, ਹੋਰ ਤਰ੍ਹਾਂ ਹੋਈ ਜਾਣ ਡਿਆ ਮੈਨੂੰ ਹੁਣ। ਵੈਸੇ ਵੀ ਹੋ ਗਿਆ ਹੋਊਗਾ ਵਾਧਾ ਘਾਟਾ, ਕੁਛ ਖਾ ਪੀ ਲਿਆ ਹੋਣਾ ਵਾ, ਉਹਦੇ ਨਾਲ ਵੀ ਬੰਦਾ ਏਦਾਂ ਹੋ ਜਾਂਦਾ ਵਾ, ਹੋਰ ਤੇ ਨਹੀਂ ਕੋਈ ਗੱਲ ਹੋਣੀ ਓਦਾਂ।
ਇਹੋ ਗੱਲ ਹੋਣੀ, ਗਰਮੀ ਦੇ ਦਿਨ ਆ ਤੇ।
ਕੁਛ ਨਾ ਕੁਛ ਵਾਧਾ ਘਾਟਾ ਖਾ ਪੀ ਲਿਆ ਹੋਣਾ ਵਾ, ਉਹਦੇ ਕਰਕੇ ਮਨ ਜਿਹਾ ਖਰਾਬ ਹੋਣ ਡਿਆ ਹੋਣਾ ਵਾ। ਇਹ ਤੇ ਮੈਂ ਪੁੱਛ ਹੀ ਨਾ ਲਵਾਂ।
ਤੇ ਵੇਖ ਲਾ ਹੈਂ, ਉਹ ਉਲਟ ਨਾ ਪੈ ਜੇ ਉਹਦੀ ਸ਼ਦੈਣ, ਮੈਂ ਸ਼ਦੈਣ ਉਲਟ ਨਾ ਪੈ ਜੇ।
ਹੂੰ ਸ਼ਦੈਨ ਦੇ ਸਾਹਮਣੇ ਥੋੜੀ ਪੁੱਛਣਾ, ਮੈਂ ਕੱਲੀ ਨੂੰ ਪੁੱਛੂੰਗੀ ਜਦੋਂ ਪੁੱਛੂੰਗੀ।
ਅੱਛਾ, ਫਿਰ ਕੱਲੀ ਨੂੰ ਪੁੱਛੀ, ਉਹਦੇ ਲਾਗੇ ਨਾ ਪੁੱਛੀ ਚੰਗਾ।
ਹਾਂ, ਹੁਣ ਹਰ ਗੱਲ ਸ਼ਦੈਨ ਲਾ ਕੇ ਥੋੜੀ ਕਰਨੀ ਹੁੰਦੀ ਆ, ਉਹਦਾ ਦਿਮਾਗ ਫਿਰ ਗਿਆ ਵਾ, ਉਹਨੂੰ ਥੋੜੀ ਪਤਾ ਗੱਲਾਂ ਗੁੱਲਾਂ ਦਾ।
ਹੂੰ ਹੂੰ।
ਉਹ ਤਾਂ ਓਦਾਂ ਹੀ ਆਪਣਾ ਡਈ ਆ ਲਾਗੇ ਵਾਂਝੇ ਵਾਹੁਣ ਡਈ ਆ ਆਪਣੇ। ਏਦਾਂ ਕਰਦੀ ਆ, ਮਨਪ੍ਰੀਤ ਨੂੰ ਪੁੱਛ ਹੀ ਲੈਨੀ ਆ।
ਆਹ ਤਾਂ ਪੁੱਛ ਲੈ ਹੈਂ।
ਤੇ ਸਿੱਧਾ ਪੁੱਛਾਂ ਵੀ ਕਿੱਦਾਂ? ਕੋਈ ਗੱਲ ਦੱਸਾਂ ਉਹ ਪੁੱਛਣ ਵਾਲੀ, ਕਿਹੜੇ ਤਰੀਕੇ ਨਾਲ ਪੁੱਛਾਂ ਉਹਨੂੰ?
ਇਹੋ ਕਹੇ ਵੀ ਤਰਕ ਵੀ ਕਹਿਣ ਡਈ ਵੀ ਕੀ ਗੱਲ ਲੈ। ਹੂੰ
ਨਹੀਂ, ਏਦਾਂ ਪੁੱਛਦੀ ਆ, ਕਹਿੰਦੀ ਆ ਕਿ ਮੈਂ ਮਨਪ੍ਰੀਤ ਕੰਧ ਖਲੋ ਕੇ ਵੇਖਣ ਡਈ ਆ, ਕੀ ਗੱਲ ਤੂੰ ਠੀਕ ਤੇ ਹੈਗੀ ਆ?
ਹੂੰ। ਆ ਚੱਲ ਏਦਾਂ ਪੁੱਛ ਲਈ।
ਇਹੋ ਬਹਾਨਾ ਚੱਲਣਾ, ਹੋਰ ਤੇ ਕੋਈ ਚੱਲਣਾ ਨਹੀਂ ਆ।
ਹੂੰ।
ਤੇ ਅਗਲੀ ਨੇ ਮੈਂ ਸਿੱਧਾ ਪੁੱਛਿਆ ਤਾਂ ਅਗਲੀ ਨੇ ਸੋਚਣਾ ਜੋਤੀ ਪਤਾ ਨੀ ਕਿਉਂ ਪੁੱਛਣ ਡਈ ਆ।
ਇਹ ਵੀ ਗੱਲ ਤੇਰੀ ਠੀਕ ਆ।
ਹਾਂ, ਚੱਲ ਕੋਈ ਨੀ।
ਬਹਾਨੇ ਨਾਲ ਹੀ ਆ ਨਾ।
ਆਹੋ।
ਚੱਲ ਮੈਂ ਵੇਖਾਂ ਚਮਕੇ ਦਾ।
ਚੱਲ ਵੇਖ ਲੈ। ਨਹੀਂ ਮਨਪ੍ਰੀਤ, ਕੀ ਗੱਲ ਆ ਬਹੂ, ਕੀ ਗੱਲ ਆ?
ਦੀਦੀ, ਗੱਲ ਤੇ ਕੀ ਹੋਣੀ ਆ, ਸਮਝ ਹੀ ਨਹੀਂ ਲੱਗਣ ਦਿੰਦੀ ਕੁਛ ਵੀ।
ਛੱਡ ਪਰਾਂ, ਗੱਲ ਸੁਣ ਲੈਣ ਦੇ, ਚੁੱਪ ਕਰ ਜਾ। ਹਾਂ, ਕੀ ਗੱਲ ਹੋਣ ਡਈ ਆ?
ਮਨ ਜਿਹਾ ਬੜਾ ਖਰਾਬ ਹੋਣ ਡਿਆ ਵਾ।
ਮੇਰਾ ਆਪ ਹੋਣ ਡਿਆ ਵਾ, ਮੈਨੂੰ ਬੜੀਆਂ ਉਲਟੀਆਂ ਆਈਆਂ, ਬਹੁਤ ਉਲਟੀਆਂ ਆਈਆਂ ਮੈਨੂੰ ਤੇ ਕਿਤੇ ਨਾ, ਹਾਏ ਹਾਏ ਬਹੁਤ ਹੋਇਆ ਕੁਛ।
ਨਹੀਂ ਸ਼ਦੈਣੇ, ਮੇਰੀ ਗੱਲ ਸੁਣ, ਉਹਨੂੰ ਪਤਾ ਨਹੀਂ ਆਈਆਂ ਕਿ ਨਹੀਂ ਆ, ਤੈਨੂੰ ਪਹਿਲਾਂ ਹੀ ਆ ਗਈਆਂ ਨੇ।
ਇਹਨੂੰ ਆਈਆਂ ਨਾ, ਇਹਦੀ ਵੱਲ ਵੇਖ ਕੇ ਮੈਨੂੰ ਵੀ ਆ ਗਈਆਂ। ਇਹਨੂੰ ਮੈਂ ਬੜੀ ਵਾਰ ਕਿਹਾ ਵੀ ਇੱਥੇ ਨਾ ਉਲਟੀ ਕਰਿਆ ਕਰ, ਬਾਹਰ ਕਰਿਆ ਕਰ ਜਾ ਕੇ।
ਕਿਉਂ ਬਾਹਰ ਕਰਿਆ ਕਰ? ਕੀ ਉਹਦਾ ਘਰ ਨਹੀਂ ਹੈਗਾ ਉਹਦਾ?
ਗੰਦ ਪਾਉਂਦੀ ਰਹਿੰਦੀ ਆ ਇਹ।
ਚੱਲ ਵੱਡੀ ਤੂੰ ਸਿਆਣੀ ਗੰਦ ਵਾਲੀ, ਭੁੱਲੀ ਮੈਨੂੰ ਤੂੰ। ਕੀ ਗੱਲ ਆ ਬਹੂ?
ਕਾਂਟੇ ਫੜਾ ਮੇਰੇ, ਮੇਰਾ ਪ੍ਰਾਹੁਣਾ ਢੀਕਣ ਡਿਆ।
ਪਤਾ ਨੀ ਦੀਦੀ ਮੈਂ।
ਮੈਂ ਇੱਕ
ਤੂੰ ਕਿਹੜੇ
ਹਾਏ ਹਾਏ ਦੀਦੀ, ਵੇਲਾ ਸੋਨੇ ਦੇ ਕਾਂਟੇ ਹੀ ਓ, ਇਹਨੇ ਗਵਾ ਕੀ ਕਰਦੀ ਮੰਮੀ?
ਕੀ ਕਰਨੇ ਕਾਂਟੇ ਤੂੰ?
ਭੈਣਾ ਆਵੇ ਬੁੱਚੇ ਕੰਨ ਕਰਤੇ ਮੇਰੇ, ਮੈਂ ਏਡੀ ਸ਼ੈਤਾਨ ਨਹੀਂ ਹੈਗੀ।
ਟਿੱਕਾ ਲਾ ਕੇ ਬੈਠੀ ਆ।
ਨੀ ਭੈਣਾ, ਗਵਾਚ ਨਹੀਂ ਆ, ਸੋਨੇ ਦੇ ਨੇ, ਸੋਨਾ ਪਤਾ ਕਿੰਨਾ ਮਹਿੰਗਾ ਵਾ।
ਕੋਈ ਨਹੀਂ, ਮੇਰੇ ਪ੍ਰਾਹੁਣੇ ਨੇ ਸਮਾਨ ਲੈਣੇ ਆ, ਉਹ ਆਂਦਾ ਸਾਰਾ ਕੁਝ ਲੈ ਕੇ ਆਈ, ਮੈਂ ਰੱਖ ਲੂ ਅਲਮਾਰੀ 'ਚ। ਅੱਛਾ।
ਮੈਂ ਕਹਿਣ ਡਈ ਆ ਚੂੜੀ ਲਾ ਦੇ, ਛਾਪ ਲਾ ਦੇ।
ਚੱਲ ਮੈਂ ਦੇ ਇਹਨੂੰ ਕਾਂਟੇ। ਆ ਫੜ ਕਾਂਟੇ ਲੈ ਕੇ ਤਿੱਤ ਹੋ ਜਾ, ਜਾ ਕੇ ਮੰਜੇ ਤੇ ਲੰਮੇ ਪੈ ਜਾ ਕੇ, ਨਹੀਂ ਮੈਂ ਤੈਨੂੰ ਅੱਜ ਨਾ ਮੂੰਹ ਤੇਰਾ ਬੰਦ ਕਰ ਦੇਣਾ ਈ ਓ, ਜਿੱਥੋਂ ਤੈਨੂੰ ਉਲਟੀਆਂ ਆਉਂਦੀਆਂ ਵਾ।
ਹਾਏ ਭੈਣ ਜੀ, ਭੈਣ ਜੀ, ਤੁਸੀਂ ਕੀ ਬਣਾਉਣਾ? ਊੜਾ ਊੜਾ ਊਠ ਊੜਾ ਤੇਰੇ ਪਾਪੇ ਦਾ ਪੁੱਟਿਆ ਜੂੜਾ।
ਹਾਏ ਹਾਏ, ਹੱਸੀਏ ਕਿ ਰੋਈਏ ਦੀਆਂ ਗੱਲਾਂ ਤੋਂ।
ਹਾਏ ਦੀਦੀ, ਕੀ ਕਰ
ਸ਼ਦੈਨ ਦੇ ਪਾਪੇ ਦਾ ਪੁੱਟਿਆ ਈ ਓ, ਮੇਰੇ ਪਾਪੇ ਦਾ ਨਹੀਂ ਪੁੱਟਿਆ।
ਐ ਐ ਐੜਾ ਤੇਰਾ ਬਾਬਾ ਭੈੜਾ।
ਜਾ ਜਾ, ਨਿਕਲ ਜਾ ਇੱਥੋਂ।
ਹਾਂ ਤੇ ਮੇਰੇ।
ਹਾਏ ਰੱਬਾ, ਦੀਦੀ ਕੀ ਕਰਦੀ ਆ ਇਹ?
ਵੱਡੀ ਤੂੰ।
ਮੈਂ ਪਾਵਾਂ ਲੰਮੀ ਮੈਂ।
ਹਾਂ ਹਾਏ, ਅਰੇ ਮਾਰ ਹਾਂ ਪਹਿਲਾਂ ਮੰਮੀ ਦੋ ਕੁ ਡੰਡੇ ਆ ਛਮਕਾਈਆਂ ਮਾਰ ਇਹਦੀ ਛਦਾ ਖਲਾਰ ਦਿੰਦੀ ਸਾਰਾ ਦਿਨ, ਖਾ ਹੀ ਲੈਣੀਆਂ ਸੀ ਅੱਜ ਇਹਨੇ ਮੇਰੇ ਕੋਲੋਂ। ਚੱਲ ਤੂੰ ਦੱਸ ਮੈਨੂੰ, ਤੇਰੀ ਗੱਲ ਦੇ ਵਿੱਚ ਹੀ ਰਹਿ ਗਈ ਆ।
ਦੀਦੀ ਬਸ ਨਾ ਉਹ ਜਦੋਂ ਦੇ ਉੱਥੋਂ ਆਏ ਆ ਨਾ ਤੇ ਡੈਡੀ ਵੀ ਹੋ ਕੇ ਗਏ, ਉੱਥੇ ਮੈਨੂੰ ਲੱਗਣ ਡਿਆ ਸੀਗਾ ਕਿ ਜਿੱਦਾਂ ਹੋਰ ਤਰ੍ਹਾਂ ਹੋਣ ਡਿਆ ਵਾ। ਕਿੰਨੇ ਦਿਨ ਹੋ ਗਏ ਆ, ਕਦੀ ਖੱਟਾ ਖਾਣ ਨੂੰ ਜੀ ਕਰਦਾ ਵਾ ਤੇ ਸਵੇਰੇ ਉੱਠ ਕੇ ਜਦੋਂ ਮੈਂ ਚਾਹ ਪੀਂਦੀ ਆ ਨਾ, ਉਦੋਂ ਮੇਰਾ ਮਨ ਜਿਹਾ ਹੀ ਖਰਾਬ ਹੋ ਜਾਂਦਾ, ਤਾਂ ਹੀ ਨਹੀਂ ਮੈਂ ਪੀਂਦੀ।
ਅੱਛਾ, ਤਾਂ ਹੀ ਸਵੇਰੇ ਚਾਹ ਨਹੀਂ ਪੀਂਦੀ ਤੂੰ।
ਆਹ ਤੇ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ, ਪਤਾ ਨਹੀਂ ਕੀ ਚੱਕਰ ਹੋਇਆ ਵਾ।
ਚੱਲ ਮੈਨੂੰ ਇਹ ਦੱਸ,
ਗਰਮੀ ਪੈ ਗਈ ਮੇਰੇ ਅੰਦਰ ਲੱਗਦਾ।
ਤੂੰ ਕਿਹੜਾ ਕੁਛ ਗਰਮ ਖਾਧਾ ਹੋਣਾ ਵਾ? ਅਸੀਂ ਤੇ ਕੁਛ ਗਰਮ ਚੀਜ਼ ਏਦਾਂ ਦੀ ਬਣਾਈ ਨਹੀਂ ਜਿਹੜੀ ਤੈਨੂੰ ਗਰਮੀ ਪੈਣੀ ਆ।
ਬਸ ਏਦਾਂ ਹੀ ਟੈਨਸ਼ਨ ਟੁਨਸ਼ਨ ਨਹੀਂ ਦੀਦੀ, ਕੀ ਆ ਇੱਥੇ ਜਦੋਂ ਦੀ ਵਿਆਹ ਕੇ ਆਈ ਆ ਨਾ।
ਤਰੀਕ ਤਰਾਕ ਯਾਦ ਹੀ ਕਿ ਨਹੀਂ?
ਦੀਦੀ ਉਹ ਤੇ ਮਿਸ ਹੀ ਹੋ ਗਈ ਐਰਕਾ ਟੈਨਸ਼ਨ ਦੇ ਨਾਲ।
ਚੜ੍ਹਦੇ ਹੀ ਚੰਨ।
ਨਾ ਦੀਦੀ, ਹਜੇ ਤਾਂ ਸੂਰਜ ਵਾ।
ਆ ਤੈਨੂੰ ਦੱਸਾਂ ਕਿਹੜੇ ਚੰਨ ਦੀ ਗੱਲ ਕਰਨ ਡਈ ਮੈਂ। ਇੱਥੇ ਬਹਿ। ਤੂੰ ਏਡੀ ਨਿਆਣੀ ਤੇ ਹੈ ਨਹੀਂ ਆ, ਤੈਨੂੰ ਸਮਝ ਨਹੀਂ ਆਉਂਦੀ ਕਿੱਥੋਂ ਬੋਲਣ ਡਈ ਆ ਮੈਂ, ਕਿਹੜੇ ਚੰਨ ਦੀ ਗੱਲ ਕਰਨ ਡਈ ਆ।
ਗੱਲ ਕੀ? ਕੀ ਮਤਲਬ?
ਤੈਨੂੰ ਸਮਝ ਨਹੀਂ ਆਉਂਦੀ ਜੋ ਮੈਂ ਕਹਿਣਾ ਚਾਹੁੰਦੀ ਆ? ਨਹੀਂ ਲੱਗਣ ਡਈ ਕਿ ਸਿੱਧੀ ਸਿੱਧੀ ਸਮਝਾਵਾਂ ਚੱਜ ਨਾਲ?
ਨਾ, ਮੈਨੂੰ ਨਹੀਂ ਲੱਗਣ ਡਿਆ ਪਤਾ ਕੀ ਕਹਿੰਦੇ ਜੇ ਤੁਸੀਂ।
ਓਦਾਂ ਤੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਬਸ ਤੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ।
ਤੇ ਜੋ ਤੁਸੀਂ ਕਹਿਣਾ ਚਾਹੁੰਦੇ ਆ ਤੇ ਉਹ ਹੋ ਨਹੀਂ ਸਕਦਾ ਏਦਾਂ।
ਤਾਂ ਹੀ ਤੇ ਮੈਂ ਵੀ ਹੈਰਾਨ ਆ, ਮੈਂ ਕਦੋਂ ਦੀ ਖਲੋ ਕੇ ਉੱਥੇ ਵੇਖਣ ਡਈ ਸੀ ਕਿ ਨਾ ਤੁਹਾਡਾ ਕੋਈ ਇਹਦੇ ਨਾਲ ਪਿਆਰ ਸੀ, ਧੱਕੇ ਨਾਲ ਤੇਰਾ ਉਹਨੇ ਤੇਰੇ ਨਾਲ ਵਿਆਹ ਕਰਵਾਇਆ ਵਾ, ਤੂੰ ਉਹ ਤੇ ਕੋਈ ਸਿਰਫ ਮਮਨ ਦਾ ਬਦਲਾ ਲੈਣ ਵਾਸਤੇ ਵਿਆਹ ਕੀਤਾ ਵਾ, ਤੇ ਏਦਾਂ ਕਿੱਦਾਂ ਹੋ ਸਕਦਾ ਵਾ? ਇਹੋ ਤੇ ਮੈਂ ਸੋਚਣ ਡਈ ਅੜੀਏ।
ਤੇ ਹੋ ਨਹੀਂ ਸਕਦਾ ਦੀਦੀ ਏਦਾਂ।
ਹੋ ਗਿਆ ਹੋਣਾ ਵਾ, ਤੂੰ ਟੈਨਸ਼ਨ ਵੀ ਬੜੀ ਲੈਨੀ ਆ ਹੁਣ ਮੰਨੇ ਦੀ ਦਿਨੋਂ ਦਿਨ, ਮੈਂ ਵੇਹਨੀ ਆ ਤੇਰੇ ਸਾਰੇ ਚਾਲ ਚੱਲਣ।
ਦੀਦੀ ਉਹਦੀ ਟੈਨਸ਼ਨ ਤਾਂ ਹੁੰਦੀ ਆ ਵੀ ਉਹ ਫਿਰ ਵੀ ਬੰਦਾ ਵਾ, ਤੁਹਾਨੂੰ ਪਤਾ ਵੀ ਆ ਕਾਨੂੰਨ ਨੇ ਸਾਨੂੰ ਛੱਡਣਾ ਨਹੀਂ ਆ, ਵੀ ਤੁਹਾਨੂੰ ਪਤਾ ਨਹੀਂ ਆ ਵੀ ਕਿੱਥੇ ਆ ਤੇ ਕਿੱਥੇ ਨਹੀਂ ਆ, ਤੇ ਤੁਸੀਂ ਘਰ ਚੈਨ ਨਾਲ ਬੈਠੀਆਂ ਜੇ। ਮੈਨੂੰ ਇਹ ਸ਼ਰਮ ਮਾਰਦੀ ਆ ਵੀ ਅਸੀਂ ਕਿੱਥੇ ਕੋਰਟ ਕਚਹਿਰੀਆਂ 'ਚ ਤੁਰੀਆਂ ਫਿਰਾਂਗੀਆਂ, ਤਾਂ ਕਰਕੇ ਟੈਨਸ਼ਨ ਲੈਂਦੀ ਆ। ਤੇ ਇੱਕ ਮੈਨੂੰ ਟੈਨਸ਼ਨ ਇਹ ਰਹਿੰਦੀ ਆ ਵੀ ਕਿਤੇ ਉਹ ਆ ਕੇ ਵੱਲਾ ਰੀਤੀ ਆਊਗਾ, ਕੋਈ ਨੁਕਸਾਨ ਕਰ ਦਊਗਾ। ਹੋਰ ਮੈਨੂੰ ਕੋਈ ਐਡੀ ਨਹੀਂ।
ਇਹੋ ਜਿਹੇ ਬੰਦੇ ਨੂੰ ਬੱਚੀ ਲਾਉਣੀ ਆ ਜਿਹਨੇ ਆਪਣੀ ਪਹਿਲੀ ਜਨਾਨੀ ਰਹਿਣ ਦਿੱਤੀ, ਅੱਗ ਲਾ ਕੇ ਸਾੜਿਆ ਵਾ ਉਹਨੂੰ, ਤੈਨੂੰ ਉਹ ਦਿਨ ਚੇਤੇ ਭੁੱਲ ਗਏ ਨੇ?
ਤੇ ਦੀਦੀ ਹੋਰ ਤੇ ਦੂਜੀ ਨਾਲ ਵੀ ਕੁਛ ਨਾ ਕੁਛ ਕਰ ਸਕਦਾ, ਤੁਹਾਡੇ ਨਾਲ ਕਰ ਸਕਦਾ, ਕਿੰਨੀਆਂ ਉਹ ਧਮਕੀਆਂ ਦਿੰਦਾ ਵਾ ਦੀਦੀ।
ਧਮਕੀਆਂ ਤਾਂ ਦਿੰਦਾ ਸੀਗਾ ਬੜੀਆਂ, ਤੇ ਮੈਂ ਜੁਰਤ ਨਾਲ ਹੀ ਰਹੀ ਆ ਇੱਥੇ, ਤੇਰੇ ਸਾਹਮਣੇ ਥੋੜਾ ਕੁਝ ਕਰਦਾ ਸੀਗਾ। ਤੂੰ ਵੀ ਏਦਾਂ ਦੀ ਹੁੰਦੀ ਨਾ ਤੇ ਜੁਰਤ ਨਾਲ ਰਹਿੰਦੀ, ਤੈਨੂੰ ਕਾਹਦਾ ਡਰ ਸੀ ਮੰਨੇ ਦਾ?
ਤੇ ਜ਼ਰੂਰਤ ਨਾ ਤੇ ਦੀਦੀ ਜ਼ਰੂਰਤ ਨਹੀਂ ਰਹਿਣ ਦੀ ਆ, ਮੈਂ ਕੀ ਕੀਤਾ ਵਾ?
ਤੇ ਆਹ ਜਿਹੜਾ ਕੰਮ ਕੀਤਾ ਵਾ ਇਹ ਸਹੀ ਕੀਤਾ ਤੂੰ?
ਇਹਦਾ ਨਹੀਂ ਮੈਨੂੰ ਪਤਾ ਲੱਗਿਆ, ਪਰ ਇੰਨਾ ਕੁ ਹੈਗਾ ਜਦੋਂ ਮਨਜੋਤ ਇੱਥੇ ਸੀ ਨਾ, ਉਦੋਂ ਤੇ ਮੈਨੂੰ ਟਾਈਮ ਦੇ ਨਾਲ ਹੀ ਨੀਂਦ ਆ ਜਾਂਦੀ ਰਹੀ ਐ, ਮਤਲਬ ਜਿੱਦਾਂ ਬੇਹੋਸ਼ੀ ਹੁੰਦੀ ਹੁੰਦੀ ਆ। ਮੈਂ ਆਪਣੇ ਉਹ ਸਵੇਰੇ ਉੱਠ ਕੇ ਸੋਚਣਾ ਵੀ ਇੰਨੀ ਨੀਂਦ ਕਿੱਦਾਂ ਆਉਂਦੀ ਆ।
ਜਦੋਂ ਤੈਨੂੰ ਪਤਾ ਵਾ ਕਿ ਉਹ ਇਦਾਂ ਦਾ ਵਾ, ਕਿੰਨੇ ਉਹ ਲੱਛਣ ਜੇ ਕਰਦਾ, ਕਈ ਕੁਛ ਉਹ ਕਰਦਾ, ਤੂੰ ਧਿਆਨ ਨਾਲ ਨਹੀਂ ਰਹਿ ਸਕਦੀ। ਕੀ ਪਤਾ ਉਹਨੇ ਦੁੱਧ ਦੇ ਵਿੱਚ ਕੁਛ ਪਾ ਨਹੀਂ ਦਿੱਤਾ, ਬੇਹੋਸ਼ੀ ਦੀਆਂ ਗੋਲੀਆਂ ਹੀ ਨਹੀਂ ਪਾ ਦਿੱਤੀਆਂ, ਜਿਹਦਾ ਫਾਇਦਾ ਚੁੱਕ ਲਿਆ ਹੋਵੇ ਉਹਨੇ। ਤੈਨੂੰ ਸਮਝ ਤੇ ਹੈਗੀ ਸੀ ਨਾ ਸਾਰੀ ਕਿ ਉਹ ਕਿੱਦਾਂ ਦਾ ਵਾ, ਜਦੋਂ ਮੈਨੂੰ ਪਤਾ ਸੀ ਉਹਦਾ ਕਿੱਦਾਂ ਦਾ।
ਦੀਦੀ, ਦੁੱਧ ਦੱਧ ਤੇ ਕਦੀ ਉਹਦੇ ਮੈਂ ਹੱਥੋਂ ਨਹੀਂ ਫੜਿਆ। ਬਸ ਇਹ ਆ ਕਿ ਸ਼ਾਮਾਂ ਨੂੰ ਉਹ ਕਈ ਵਾਰੀ ਜਿੱਦਾਂ ਬਰਗਰ ਲੈ ਆਉਂਦਾ ਹੁੰਦਾ ਸੀਗਾ ਜਾਂ ਟਿੱਕੀਆਂ ਲੈ ਆਉਂਦਾ ਸੀਗਾ, ਉਹ ਜ਼ਰੂਰ ਖਾ ਲੈਂਦੀ ਰਹੀ।
ਉਹ ਬੜਾ ਚਲਾਕ ਵਾ ਉਹ। ਬਸ ਫਿਰ ਤੂੰ ਜ਼ਰੂਰ ਮੰਗਵਾਉਣੀਆਂ ਸੀ ਉਹਦੇ ਕੋਲੋਂ, ਤੇ ਮੇਰੇ ਕੋਲ ਮੰਗਵਾ ਲੈਂਦੀ, ਕਿਸੇ ਚੀਜ਼ ਨੂੰ ਦਿਲ ਕਰਦਾ ਸੀ।
ਮੈਂ ਕਦੋਂ ਲਿਆਂਦਾ? ਨਹੀਂ, ਮੈਂ ਮੰਗਾਈਆਂ, ਉਹਨੇ ਖੁਦ ਲਿਆ ਕੇ ਦਿੱਤੀਆਂ ਵੀ ਚੱਲ ਤੂੰ ਖਾ ਲਾ। ਤੇ ਮੈਂ ਪਹਿਲਾਂ ਖਾਣੀਆਂ ਵੀ ਨਾ, ਤੇ ਫੇਰ ਤੁਹਾਨੂੰ ਪਤਾ ਹੀ ਆ ਕਈ ਵਾਰੀ ਚੀਜ਼ ਵੇਖ ਕੇ ਜੀ ਕਰ ਪੈਂਦਾ ਵਾ। ਪਰ ਮੈਨੂੰ
ਤੇਰਾ ਜ਼ਿਆਦਾ ਹੀ ਦਿਲ ਕਰਦਾ ਸੀ ਖਾਣ ਨੂੰ, ਉਹ ਵੀ ਉਹਦੇ ਹੱਥਾਂ ਤੋਂ ਹਨਾ। ਇੱਕ ਪਾਸੇ ਤੂੰ ਕਹਿੰਦੀ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਸਿਰਫ ਬਦਲਾ ਲੈਣ ਵਾਸਤੇ ਵਿਆਹ ਕਰਵਾਇਆ ਵਾ, ਤੇ ਦੂਜੇ ਪਾਸੇ ਤੂੰ ਉਹਦੇ ਹੱਥਾਂ ਦੀਆਂ ਕਟੋਰੀਆਂ ਕਟਾਰੀਆਂ ਖਾਂਦੀ ਰਹਿੰਦੀ ਆ।
ਤੇ ਦੀਦੀ ਉਹ ਜਦੋਂ ਰੱਖ ਦਿੰਦਾ ਹੁੰਦਾ ਸੀਗਾ।
ਕਦੀ ਤੂੰ ਕੁਛ ਮੰਗਵਾਉਂਦੀ ਰਹੀ, ਕਦੀ ਕੁਛ ਮੰਗਵਾਉਂਦੀ ਰਹੀ ਉਹਦੇ ਕੋਲੋਂ।
ਦੀਦੀ, ਮੈਂ ਤੇ ਆਪਣੇ ਮੂੰਹੋਂ ਕਦੀ ਉਹਦੇ ਕੋਲ ਮੰਗਾਇਆ ਹੀ ਹੈ ਨਹੀਂ, ਉਹ ਤੇ ਮੈਂ ਕਟੋਰੀਆਂ ਤੇ ਤੁਹਾਡੇ ਕੋਲ ਮੰਗਾਈਆਂ।
ਤਾਂ ਉਹਨੇ ਅੜੀਏ ਬੜਾ ਕੁਛ ਕਰਨਾ ਸੀਗਾ ਤੈਨੂੰ ਪਿੱਛੇ ਲਾਉਣ ਵਾਸਤੇ।
ਤੇ ਮੈਂ ਕਿਹੜਾ ਲੱਗੀ ਸੀ?
ਤੂੰ ਇੰਨਾ ਪੜ੍ਹੀ ਲਿਖੀ ਹੈਗੀ ਆ, ਤੈਨੂੰ ਸਮਝ ਨਹੀਂ ਲੱਗਦਾ ਕੁਛ ਵੀ? ਤੈਨੂੰ ਕਿੰਨਾ ਮੈਂ ਸਮਝਾਉਂਦੀ ਰਹੀ ਲਾਗੇ ਬਹਿ ਬਹਿ ਕੇ, ਦੱਸ।
ਊੜਾ ਐੜਾ ਪੜ੍ਹ ਲਿਆ ਵਾ ਹੈਂ?
ਹਾਂ, ਪੜ੍ਹ ਲਿਆ।
ਹਾਂ।
ਆ ਵੀ ਤੇਰੇ ਪ੍ਰਾਹੁਣੇ ਨੇ ਬਣਾ ਕੇ ਦਿੱਤੀਆਂ ਸੋਨੇ ਦੀਆਂ।
ਆ ਉਹਨੇ ਬਣਾ ਕੇ ਦਿੱਤੀਆਂ।
ਆ ਤੇ ਵਾਲੀ ਮੈਨੂੰ ਦੇ ਦੇ।
ਆ ਵਾਲੀਆਂ ਉਹਨੇ ਬਣਾ ਕੇ ਦਿੱਤੀਆਂ।
ਹਾਂ, ਮੈਂ ਨੱਥ ਪਾ ਲਾਂ।
ਕਿਉਂ, ਤੈਨੂੰ ਕਿ ਦੇਦਾ? ਆਹ ਤੇਰੀਆਂ ਹੈਗੀਆਂ ਆਪਣੀਆਂ, ਆਹ ਵੇਖ ਹੈਗੀਆਂ।
ਨਹੀਂ, ਇਹਦਾ ਮੈਂ ਟਿੱਕਾ ਪਾ ਲੈਨੀ। ਇਹਦੀ ਮੈਂ ਆ ਦੇ ਦੇ।
ਨਹੀਂ, ਮੈਂ ਨਹੀਂ ਦੇਣੀਆਂ ਹੈਗੀਆਂ।
ਦੇ ਦੇ ਹਾਂ, ਵੇਲਾ ਹਾਂ, ਧਾਰੀਆਂ ਦੇ ਦੇ ਹਾਂ।
ਹਜ਼ਾਰੀਆਂ ਦੇ ਦੇ। ਹਾਂ।
ਆਹੋ, ਸ਼ਾਮਾਂ ਨੂੰ ਦੇ ਦੂੰਗੀ ਜਦੋਂ ਮੈਂ ਉੱਥੋਂ ਆਉਣਾ ਨਾ ਪ੍ਰਾਹੁਣੇ ਕੋਲੋਂ, ਉਹਨੂੰ ਮੈਂ ਵਿਖਾਲ ਕੇ।
ਮੈਂ ਨੀ ਕਦੀ ਲਾਈਆਂ ਹੈਗੀਆਂ ਕੰਨਾਂ ਤੋਂ।
ਹਾਏ ਹਾਏ, ਨੀ ਤੂੰ ਤੇ ਭੁੱਖੀ ਆ।
ਹੂੰ ਹੂੰ।
ਏਦਾਂ ਕਰ, ਏਦਾਂ ਕਰ,
ਲੈ।
ਇਹ ਗੀਟੇ ਖੇਡਣੇ ਕਿ ਇਹ ਕਾਂ ਡਾਉਣਾ?
ਕਾਂ ਡਾਉਣਾ।
ਕਾਂ ਉੱਡ।
ਚਿੜੀ ਉੱਡ।
ਚਿੜੀ ਨਹੀਂ, ਮੈਂ ਕਹਿਣਾ ਕਾਂ ਉੱਡ, ਚਿੜੀ ਉੱਡ, ਚਿੜੀ ਉੱਡ, ਗਾਂ ਉੱਡ, ਗਾਂ ਡਾਤੀ, ਗਾਂ ਡਾਤੀ। ਮੈਂ ਨਹੀਂ ਸ਼ੈਤਾਨ, ਮੈਨੂੰ ਸਾਰਾ ਪਤਾ।
ਮੈਨੂੰ ਤਾਂ ਮਤਲਬ ਜ਼ਿਆਦਾ ਤੂੰ ਸ਼ੈਤਾਨ ਹੋ ਗਈ ਆ।
ਨਹੀਂ, ਮੈਂ ਸ਼ੈਤਾਨ ਨਹੀਂ।
ਹੈਂ?
ਲੂਣ, ਮਿਰਚ, ਮਸਾਲਾ, ਹਲਦੀ।
ਤੈਨੂੰ ਬੱਤੀਆਂ ਲਵਾਉਣੀਆਂ ਪੈਣੀਆਂ ਜਾਪਦੀਆਂ ਮੈਨੂੰ।
ਲੂਣ, ਮਿਰਚ, ਮਸਾਲਾ, ਹਲਦੀ, ਹਲਦੀ। ਚੱਲ ਇੱਥੇ ਰੱਖ ਫੇਰ, ਇੱਥੇ ਫੇਰ ਰੱਖ।
ਮੈਂ ਤੈਨੂੰ ਬੱਤੀਆਂ ਲਵਾ ਕੇ ਲਿਆਉਣੀ ਆ ਜੇ ਤੂੰ ਸਦਾ ਕੁੱਟਦੀਆਂ ਹੋ।
ਬੱਤੀਆਂ? ਬੱਤੀਆਂ ਮੈਂ ਨਹੀਂ ਲਾਉਣੀਆਂ।
ਹਾਂ, ਕਿਹਨੇ ਲਵਾਉਣੀਆਂ?
ਮੈਂ ਬੜੀ ਵਾਰ ਬੱਤੀਆਂ ਲਵਾਈਆਂ ਅੱਗੇ, ਮੈਨੂੰ ਨਹੀਂ ਕੋਈ ਗੱਲ, ਤੂੰ ਲਵਾਉਣੀਆਂ?
ਹਾਂ। ਨਾ, ਤੈਨੂੰ ਲਵਾ ਕੇ ਲਿਆਉਣੀਆਂ ਵਾ।
ਨਹੀਂ, ਉਰੇ ਆ, ਤੈਨੂੰ ਮੈਂ ਲਾਵਾਂ ਉਹ ਤਾਰ ਨਾਲ ਤੇ ਪਟਾਕਾ ਪੈ ਜਾਣਾ ਤੇ ਤੂੰ ਠੁੱਸ ਹੋ ਜਾਣਾ, ਠੁੱਸ ਠੁੱਸ, ਤੂੰ ਡਿੱਗ ਪੈਣਾ ਤੇ ਮੁੜ ਕੇ ਕੀ ਪਤਾ ਕੀ ਕਰਨਾ ਆਪਾਂ, ਉੱਤੇ ਬਾਲਣ ਸੁੱਟ ਕੇ ਅੱਗ ਲਾ ਦੇਣੀ ਤੈਨੂੰ, ਏਦਾਂ ਕਰਕੇ ਛੇਕਣੀ।
ਲੈ। ਹਾਂ।
ਹਾਏ ਹਾਏ ਹਾ ਹਾ, ਨਿੱਘ ਆ ਗਿਆ, ਨਿੱਘ ਆ ਗਿਆ।
ਦੱਸ ਹੈ ਸਦਾ ਕੁੱਟਦੀ ਹੈ। ਹਾਂ।
ਡਿੱਗ ਡਿੱਗ ਜਾ, ਡਿੱਗ ਜਾ ਥੱਲੇ, ਡਿੱਗ ਜਾ, ਡਿੱਗ ਜਾ।
ਦੱਸ ਦੱਸ, ਹਾਂ, ਸਦਾਤ ਨਹੀਂ ਹੋ ਗਿਆ? ਹੈਂ? ਬਹਿ ਜਾ, ਸਦਾਤ ਨਹੀਂ ਹੋ ਗਿਆ ਤੈਨੂੰ?
ਹਾਏ, ਤੈਨੂੰ ਸ਼ਦਾ ਹੋਇਆ ਵਾ।
ਤੈਨੂੰ ਖੜਨਾ ਹੀ ਪੈਣਾ ਤੈਨੂੰ ਪਾਗਲ ਖਾਨੇ।
ਫੇਰ ਹੀ ਤੂੰ ਹਟਣਾ ਵਾ।
ਭੈਣਾ, ਮੈਂ ਆਪਣੇ ਪ੍ਰਾਹੁਣੇ ਕੋਲ ਚੱਲ ਚੱਲੀ ਫਿਰ ਜੇ ਏਦਾਂ ਕਰਦੀ ਆ ਤੇ।
ਤੂੰ ਤਾਂ ਸਾਰੇ ਸਦਾਈ ਕੀਤਾ ਵਾ।
ਤੇਰਾ ਪ੍ਰਾਹੁਣਾ ਕਿੱਥੇ?
ਮੇਰਾ ਪ੍ਰਾਹੁਣਾ ਗਿਆ ਵਾ।
ਹਾਏ, ਮੈਂ ਵੇਖਿਆ ਨਹੀਂ ਉਹ।
ਹਾਂ, ਦਿਖਾਲਦੀ ਤੈਨੂੰ।
ਕਿੱਦਾਂ ਦਾ ਵਾ? ਸੋਹਣਾ ਵਾ?
ਆਹੋ, ਸੋਹਣਾ ਵਾ।
ਅੱਛਾ।
ਆਹੋ।
ਅੱਛਾ, ਜਾ ਫੇਰ ਆਪਣੀਆਂ ਵਾਰੀਆਂ ਵਿਖਾ ਲਿਆ ਉਹਨੂੰ।
ਆਹੋ, ਵਿਖਾ ਲੀਆਂ ਵਾ ਉਹਨੂੰ।
ਅੱਛਾ।
ਆਹੋ।
ਚੱਲ ਕੋਈ ਨਹੀਂ, ਫੇਰ ਬਹਿ ਜਾ।
ਬੱਤੀਆਂ ਲਵਾਵਾਂਗੇ ਤੇ ਫੇਰ ਹੀ ਤੈਨੂੰ ਆਰਾਮ ਆਉਣਾ ਵਾ। ਤੂੰ ਤਾਂ ਸਦਾ ਕੁੱਟਦੀ ਆ, ਕੁੜੀਆਂ ਦਾ ਵੀ ਤੂੰ ਲਹੂ ਪੀਤਾ ਵਾ। ਸਾਰੇ ਸਾਰੇ ਟੱਬਰ ਦਾ ਹੀ।
ਕਿਹੜੀਆਂ ਕੁੜੀਆਂ ਦਾ? ਕਿਹੜੀਆਂ ਕੁੜੀਆਂ ਦਾ?
ਤੈਨੂੰ ਨੀ ਪਤਾ ਕਿਹੜੀਆਂ ਕੁੜੀਆਂ ਦਾ?
ਕੁੜੀ ਹੋਈ ਤੇਰੇ ਘਰ?
ਲੈ ਆਹੋ, ਕੁੜੀ ਹੋਈ ਆ।
ਹਾਏ ਹਾਏ, ਕਿੱਥੇ ਆ?
ਹਾਂ, ਹੈ ਸਦਾ ਕੁੱਟਦੀ।
ਮੈਂ ਕਹਾ ਹਾਏ ਨਹੀਂ, ਮੈਂ ਤੇ ਇੱਥੇ ਕਾਕਾ ਸਵਾ ਲਿਆ ਸੀ ਆਪਣਾ।
ਹੁਣ ਕੀ ਕਰੀਏ ਦੀਦੀ?
ਮੈਨੂੰ ਨਹੀਂ ਪਤਾ ਹੁਣ। ਹੁਣ ਮੰਮੀ ਨੂੰ ਕਹਿੰਦੀ ਆ ਚਾਹ ਘੁੱਟ ਬਣਾ ਕੇ ਤੇ ਦੇ ਤੈਨੂੰ। ਆ ਉਲਟੀ ਆਲਟੀਆਂ ਤੇਰੀਆਂ ਹਟਣ ਪਹਿਲਾਂ ਥੋੜੀਆਂ ਬਹੁਤੀਆਂ। ਤੂੰ ਵੀ ਨਾ ਹੱਦ ਹੀ ਕੀਤੀ ਹੈ ਸੱਚੀ ਮਨਪ੍ਰੀਤ, ਸਭ ਤੋਂ ਵੱਡਾ ਤੇ ਪੰਗਾ ਪਾ ਕੇ ਰੱਖ ਦਿੱਤਾ ਵਾ। ਨਾ ਹੁਣ ਉਧਰ ਜੋਗੀ ਤੇ ਨਾ ਉਧਰ ਜੋਗੀ ਤੂੰ ਰਹਿਣਾ।
ਹਾਏ, ਫਿਰ ਇਹ ਤੇ ਫਿਰ ਰੱਬ ਵੀ ਇਨਸਾਫ ਹੀ ਨਹੀਂ ਕਰਦਾ।
ਰੱਬ ਦੇ ਹੱਥ ਵਿੱਚ ਕੁਛ ਨਹੀਂ ਹੈਗਾ, ਸਾਰਾ ਕੁਝ ਤੇਰੇ ਹੱਥ ਵੱਸ ਸੀਗਾ। ਤੂੰ ਜਾਣ ਬੁੱਝ ਕੇ ਆਪਣੀ ਜ਼ਿੰਦਗੀ ਖਰਾਬ ਕੀਤੀ ਆ ਹੁਣ।
ਪਰ ਦੀਦੀ ਕਈ ਲੋਕੀ ਤਰਸਦੇ ਰਹਿੰਦੇ ਆ, ਇੰਨੇ ਦਵਾਈਆਂ ਦਾਰੂ ਕਰਦੇ, ਉਹਨਾਂ ਨੂੰ ਤੇ ਏਡੀ ਛੇਤੀ ਰੱਬ ਦਿੰਦਾ ਨਹੀਂ ਆ, ਬੌੜਦਾ ਨਹੀਂ ਆ ਕਿਤੇ।
ਤੂੰ ਤਰਸਣ ਡਈ ਸੀਗਾ, ਤੈਨੂੰ ਜ਼ਰੂਰਤ ਹੀ ਦੱਸ ਪਹਿਲਾਂ, ਤੈਨੂੰ ਜ਼ਰੂਰਤ ਸੀ?
ਨਹੀਂ ਤੇ ਮੈਨੂੰ ਦੀਦੀ ਇਹੋ ਜਿਹਾ ਕੋਈ ਹੈ ਹੀ ਨਹੀਂ ਆ ਚੱਕਰ, ਤੁਸੀਂ ਤੇ ਐਵੇਂ ਸ਼ੱਕ ਕਰੀ ਜਾਂਦੇ ਜੇ ਮੇਰੇ ਤੇ।
ਏਦਾਂ ਨਹੀਂ ਹੋ ਸਕਦਾ ਮਨਪ੍ਰੀਤ, ਤੂੰ ਪਰਦੇ ਪਾਉਣੀ ਆ, ਤੂੰ ਝੂਠ ਬੋਲਦੀ ਆ ਮੇਰੇ ਕੋਲ। ਏਦਾਂ ਕੁਝ ਨਹੀਂ ਹੁੰਦਾ। ਮੰਮੀ ਚਾਹ ਲਿਆਇਓ ਘੁੱਟ ਬਣਾ ਕੇ ਮਨਪ੍ਰੀਤ ਵਾਸਤੇ।
ਦੀਦੀ ਮੈਂ ਇੱਕ ਸੋਚ, ਚਲ ਕੋਈ ਨਹੀਂ, ਮੈਂ ਆਪੇ ਬਣਾ ਲੈਣੀ, ਉਹਨਾਂ ਨੂੰ ਕਾਹਤੋਂ ਕਸ਼ਟ ਦੇਈ ਜਾਣਾ ਤੁਸੀਂ।
ਮੈਂ ਤਾਂ ਉਦੋਂ ਦੀ ਵੇਖਣ ਡਈ ਆ ਕਿ ਤੇਰਾ ਨਾ ਰੰਗ ਰੂਪ ਹੀ ਉਹ ਨਹੀਂ ਰਿਹਾ, ਕਿੰਨਾ ਫਰਕ ਪੈ ਗਿਆ ਵਾ, ਰੰਗ ਵੀ ਤੇਰਾ ਕਾਲਾ ਪੈ ਗਿਆ ਵਾ, ਅੱਖਾਂ ਵੀ ਤੇਰੀਆਂ ਵਿੱਚ ਵੜ ਗਈਆਂ ਵਾ।
ਚਾਹ ਬਣਾਵਾਂ ਹੈਂ?
ਤੇ ਹਾਂਜੀ ਚੱਲ ਚਾਹ ਬਣਾਓ ਤੁਸੀਂ ਤੇ ਮੈਂ ਆ ਗਈ ਜੀ ਤੁਹਾਡੇ ਮਗਰ ਹੀ।
ਕੀ ਗੱਲ ਕੀ?
ਪਾਣੀ ਰੱਖੋ ਚਾਹ ਵਾਸਤੇ, ਬਾਕੀ ਮੈਂ ਆ ਗਈ ਜੀ।
ਚੱਲ ਮੈਂ ਚਾਹ ਬਣਾ ਲੈਂਦੀ ਹਾਂ।
ਹਾਂ ਚੱਲ ਨੀ ਤੂੰ ਬਹਿ ਇੱਥੇ।
ਚਲ ਮੈਂ ਬਣਾ ਲੈਣੀ ਸੀ ਚਾਹ ਮੈਂ ਆਪੇ ਹੀ।
ਉਹ ਨਹੀਂ ਆਪਾਂ ਹੈਗੀਆਂ ਨਾ ਬਣਾਉਣ ਵਾਸਤੇ।
ਤੇ ਕੋਈ ਨੀ, ਬਣਾ ਲੈਨੇ ਚਾਹ ਕੋਈ ਨੀ।
ਹਾਂ ਤੂੰ ਬਹਿ, ਨਹੀਂ ਤੇ ਤਾਈ ਵੱਲ ਲਾਗੇ ਚੱਲ ਜਾ, ਜਾ ਕੱਲੀ ਜੇ ਨਹੀਂ ਨਾ ਬਹਿਣਾ ਇੱਥੇ, ਤਾਈ ਲਾਗੇ ਚੱਲ ਜਾ, ਨਾਲੇ ਉਹਦਾ ਧਿਆਨ ਰੱਖ। ਹੁਣ ਇਸੇ ਜੋਗੀ ਰਹਿ ਗਈ ਬਸ ਤੂੰ, ਧਿਆਨ ਤੂੰ ਰੱਖਣ ਵਾਲੀ ਰਹਿ ਗਈ ਹੁਣ।
ਚੱਲ ਆ ਜਾ, ਤੂੰ ਬਣਾ ਲਈ ਚਾਹ।
ਰੱਖਤਾ ਜੇ ਪਾਣੀ?
ਆਹ ਰੱਖ ਦਿੱਤਾ ਪਾਣੀ।
ਪਾਣੀ ਥੋੜਾ ਵੱਧ ਹੀ ਰੱਖਣਾ ਸੀ।
ਨਹੀਂ, ਬਥੇਰਾ ਵਾ ਪਹਿਲਾਂ ਹਾਂ ਪਾ।
ਮੇਰੀ ਗੱਲ ਸੁਣੋ, ਚਾਹ ਵਿੱਚ ਪਾਉਣ ਨੂੰ ਜਿਹੜਾ ਸਮਾਨ ਹੁੰਦਾ ਵਾ, ਨਿੱਕ ਸੁੱਕ ਹੈਗਾ ਜੀ?
ਹੈਗਾ, ਜਵੈਣ ਵੀ ਹੈਗੀ ਆ ਤੇ ਆਪਣੀ ਲਾਚੀਆਂ ਮੋਟੀਆਂ ਹੈਗੀਆਂ ਵਾ।
ਅੱਛਾ, ਨਹੀਂ ਉਹ ਸਮਾਨ ਨਹੀਂ ਹੈ ਜਿਹੜੀ ਪਿੱਛੇ ਸੁੰਡ ਲਿਆਂਦੀ ਸੀ ਜਦੋਂ ਮੈਂ ਲਿਆ ਕੇ ਦਿੱਤੀ ਸੀ ਸਬਜ਼ੀ ਵਿੱਚ, ਉਹ ਇਹ ਢੇਲੀਆਂ ਜਿਹੀ ਵਾਲੀ ਸੁੰਡ ਹੁੰਦੀ ਆ।
ਉਹ ਵੀ ਹੈਗੀ ਆ।
ਹੈਗੀ ਆ ਨਾ?
ਆ ਤੇ ਉਹ ਕੀ ਕਰਨੀ ਆ?
ਉਹ ਵੀ ਦੱਸਦੀ ਆ, ਮਗਾ ਲੌਂਗ ਇਦਾਂ ਦਾ ਸਮਾਨ ਹੋਰ ਸਾਰਾ ਕੁਝ ਹੈਗਾ ਨਾ?
ਹਾਂ, ਹੈਗਾ ਵਾ ਸਭ ਕੁਝ।
ਤੇ ਲਿਆਓ, ਮੈਂ ਚੱਠੂ ਵਿੱਚ ਕੁੱਟਾਂ ਚੱਜ ਨਾਲ।
ਆ ਤੇ
ਕੁੱਟ ਕੇ ਨਾ Manpreet ਨੂੰ ਚਾਹ ਬਣਾ ਕੇ ਦੇਣੀ ਵਧੀਆ ਜੀ।
ਕਿਉਂ, Manpreet ਨੂੰ ਕੀ ਗੱਲ ਚਾਹ ਬਣਾ ਕੇ ਦੇਣੀ ਹੈ? ਕੀ?
ਮੰਮੀ, ਪਾਣੀ ਦਾ ਵਾਧਾ ਘੱਟ ਹੋ ਗਿਆ ਵਾ ਪੀਣ ਦਾ, ਤੁਹਾਨੂੰ ਪਤਾ ਪਾਣੀ ਵਾਧਾ ਘੱਟ ਪੀਤਾ ਜਾਂਦਾ ਵਾ। ਵਾਈ ਜੀ ਹੋਈ ਆ ਉਹਨੂੰ, ਬਸ ਵਾਈ ਜੀ ਕੱਢਣੀ ਆ ਉਹਦੀ, ਹੋਰ ਨਹੀਂ ਕੋਈ ਗੱਲ ਹੈਗੀ।
ਚੱਲ ਫਿਰ ਪਾ ਲਾ ਹੈਂ।
ਲਿਆਓ ਚੱਠੂ, ਤੁਸੀਂ ਸਮਾਨ ਸਾਰਾ ਹੀ ਦਿਓ ਮੈਨੂੰ A ਤੋਂ ਲੈ ਕੇ Z ਤੱਕ। ਮੋਟੀ ਲਾਚੀ ਵੀ ਲਿਆਇਓ। ਇੱਕ ਹੋਰ ਹੁੰਦਾ ਵਾ, ਕੀ ਉਹਨੂੰ ਕਹਿੰਦੇ ਮੈਂ ਸੱਚ ਚੇਤਾ, ਜਾਫਲ, ਜਾਫਲ ਜਿਹਾ ਨਹੀਂ ਹੁੰਦਾ ਜਿਹੜਾ?
ਨਾ।
ਉਹ ਨਹੀਂ ਹੈਗਾ। ਅਜੇ ਸਵਾਰੇ ਸਵੂਰੇ ਹੁੰਦੇ ਨਾ ਵਿੱਚ, ਫੇਰ ਪੂਰਾ ਬਣਨਾ ਸੀ, ਫੇਰ ਵਾਈ ਨਿਕਲਣੀ ਉਹਦੀ ਚੱਜ ਨਾਲ। ਚੱਲ ਫੜਾਓਗਾ ਸਮਾਨ ਇੱਧਰ ਕਿ ਮੈਂ ਪਾ ਹੀ ਲੈਣੀ। ਲਾਚੀ, ਜਵੈਣ, ਜਵੈਣ ਸਾਰਾ ਕੁਝ ਕੁੱਟ ਲਿਆਓ ਦੋ ਮਾਸਾ, ਬਸ ਛੇਤੀ ਛੇਤੀ ਸਮਾਨ ਫੜਾਓ ਮੈਨੂੰ। ਇਸੇ ਕਰਕੇ ਤਾਂ ਮੈਂ ਸਭ ਦੇ ਵਿੱਚ ਹਰ ਕੋਈ ਚੀਜ਼ ਲਿਆ ਕੇ ਰੱਖਦੀ ਆ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਚੀਜ਼ ਦੀ ਲੋੜ ਪੈ ਜਾਣੀ ਹੈ। ਤੁਸੀਂ ਮੈਨੂੰ ਕਹਿੰਦੇ ਰਹਿੰਦੇ ਨਾ ਕਿ ਜੋਤੀ ਆਹ ਚੀਜ਼ ਨਾ ਰੱਖ, ਲਿਆ ਕੇ ਆਹ ਨਾ ਰੱਖ, ਇਹੋ ਫਾਇਦਾ ਹੁੰਦਾ।
ਸਿਆਣੀ ਆ ਤੇ ਚੱਲ ਲੈ ਆਉਣੀ ਸਭ ਕੁਝ, ਤੇ ਘਰ ਹੋਵੇ ਤੇ ਚੱਲ ਵਰਤੀ ਜਾਂਦੀ ਆ।
ਸੁੰਡ ਤੇ ਕੁੱਟੀ ਵਾਧੂ ਆ ਤੇ ਢੇਲੀਆਂ ਵਾਲੀ ਉਹਦਾ ਲੱਭ ਜਾਂਦੀ ਨਾ ਕਿਤੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦਾ।
ਤੇ ਕੁੱਟ ਲਾ ਹੈਂ।
ਸੁੰਡ ਤੇ ਕੁੱਟੀ ਦਿੱਤੀ ਤੇ ਕੁੱਟੀ ਤੇ ਇੰਨਾ ਅਸਰ ਹੀ ਨਹੀਂ ਹੋਣਾ।
ਚੱਲ ਬਣਾ ਦੇ।
ਦੁਨੀਆ ਕਿੰਨੀ ਲਾਲਚੀ ਆ, ਹੈਂ, ਸਭ ਜਾਇਦਾਦ ਨੂੰ ਪਈ ਜਾਂਦੇ ਆ। ਹੁਣ ਉਹ ਮੁੰਡਾ ਲੈ ਕੇ ਆ ਗਈ ਆ, ਤੁਹਾਡੀ ਇਹ ਸੇਵਾ ਕਰੂਗਾ, ਇਹ ਤੁਹਾਡੇ ਕੋਲ ਰਹੂਗਾ ਇਹ, ਹੈਂ, ਤੁਸੀਂ ਇਕੱਲੇ ਕੀ ਕਰੋਗੇ? ਦੇਖੋ ਕਿੱਡੀ ਇਹਨਾਂ ਨੇ ਲੁੱਟ ਮਚਾਈ। ਇਹਨਾਂ ਨੂੰ ਕੋਈ ਦੁੱਖ ਨਹੀਂ ਵੀ ਕੁੜੀ ਇਹਦੀ ਇਦਾਂ ਹੋ ਗਈ ਆ ਜਾਂ ਨਹੀਂ ਹੋ ਗਈ, ਬਸ ਜਾਇਦਾਦ ਨੂੰ ਪਏ, ਸਭ ਜਾਇਦਾਦ ਨੂੰ ਪਏ ਆ। Manjodh ਕਾਲੀ ਕਰ ਗਿਆ ਨਾ ਪੈਲੀ ਤੇ ਮੈਂ ਚੱਲ ਉਹਨੂੰ ਦੇ ਦੇਣੀ ਸੀ, ਪਰ ਉਹਨੇ ਜਿਹੜੀ ਹੁਣ ਆਹ ਕੰਮ ਕੀਤਾ, ਉਹ ਕੁੜੀ ਵਾਲਾ ਕੁੜੀ ਮਾਰਤੀ ਹੈ ਤੇ ਹੁਣ ਇਹਦੇ ਪੈਲੀ ਕਿੱਦਾਂ ਦੇਵਾਂ ਹੁਣ ਇਹਨੂੰ ਮੈਂ? ਨਾਲੇ ਮੈਂ ਆਪਣੀ ਕੁੜੀ ਮਰਵਾ ਲਈ, ਨਾਲੇ ਇਹਨੂੰ ਪੈਲੀ ਦੇਵਾਂ, ਇਹ ਕਿੱਦਾਂ ਹੋਊਗਾ? ਬਦਲਾ ਤਾਂ ਮੈਂ ਇਹਦੇ ਕੋਲ ਲੈ ਲੈਣਾ ਵਾ, ਬਦਲਾ ਤਾਂ ਲਵਾਂਗਾ, ਪਰ ਇਹ ਮੈਨੂੰ ਤੇ ਇਹਦੀ ਹੈਰਾਨਗੀ ਆਉਂਦੀ ਆ, ਕਿੱਡੀ ਘਰੇ ਪਲੇਨ ਬਣਾ ਕੇ ਤੇ ਮੁੰਡਾ ਲੈ ਆਈ ਆ, ਘਰੇ ਲੈ ਆਈ, ਫਿਰ ਤਾਂ ਨੂੰ ਉੱਠ ਉੱਠ ਕੇ ਜਾਂਦੀ ਆ, ਮੈਂ ਵੇਖਣਾ ਵਾ ਕੀ ਬਲੂੰਗੜੇ ਆ, ਕੀ ਬਲੂੰਗੜੇ ਆ। ਚੱਲ ਵੇਖ ਹੀ ਲੈ ਤੂੰ, ਤੂੰ ਵੀ ਇੱਕ ਨੁੱਕਰੇ ਪਈ ਰਹੇਂਗੀ ਫਿਰ। ਕਿੱਡਾ ਇਹਨਾਂ ਲੁੱਟ ਮਚਾਈ ਆ ਓਏ, ਜੀਂਦਿਆਂ ਹੀ ਸਭ ਕੁਛ ਚੱਕਣ ਨੂੰ ਫਿਰਦੇ ਆ ਵੀ ਗਲੋਂ ਲੱਥ ਜੇ ਤੇ ਇਹਦਾ ਸਾਂਭ ਲਈਏ ਸਭ ਕੁਛ। ਇਦਾਂ ਨਹੀਂ ਦਿੰਦਾ ਮੈਂ ਵੀ, ਦਊਂਗਾ ਤੇ ਕਿਸੇ ਗੱਲ ਨਾਲ ਦਊਂ ਤੇ ਦਊਂ ਵੀ ਉਹਨੂੰ ਜਿਹੜਾ ਮੇਰਾ ਹਮਦਰਦੀ ਹੋਊਗਾ। ਇਦਾਂ ਨਹੀਂ ਮੈਂ ਹੁਣ ਨਹੀਂ ਦਿੰਦਾ। ਹੱਦ ਹੀ ਹੋ ਗਈ ਇਹਨਾਂ ਵਾਲੀ, ਕਿੱਡੀ ਇਹ ਹਮਦਰਦੀ ਆਈ ਆ ਮੇਰੀ, ਮੁੰਡੇ ਨੂੰ ਲੈ ਕੇ ਆਈ ਉਹ।
ਨਹੀਂ, ਉਹਦੇ ਕੁੜੀ ਹੋਈ ਓ, ਕੁੜੀ ਹੋਈ ਓ, ਜਾ ਕੁੜੀ ਚੁੱਕ ਲਿਆ।
ਖੜਾਈਏ ਉਹਨੂੰ, ਨਿਆਣਾ ਖਡਾਉਣਾ ਚੰਗਾ ਹੁੰਦਾ ਵਾ।
ਨਿਆਣੇ ਦਾ ਨਾ ਨਾਂ ਲੈ ਮੇਰੇ ਲਾਗੇ।
ਹਾਏ ਹਾਏ, ਨਿਆਣਾ ਤੇ ਕਿਤੇ ਚੰਗੀ ਗੱਲ ਵਾ, ਦੋ ਦੋ ਹੋਣੇ ਚਾਹੀਦੇ ਆ, ਤਿੰਨ ਤਿੰਨ ਵੀ ਹੋ ਜਾਂਦੇ ਹੁੰਦੇ ਆ।
ਆਹ। ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਉਹਨਾਂ ਨੂੰ ਨੀ ਰੱਬ ਦਿੰਦਾ ਇੱਕ ਵੀ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਹੁੰਦੀ ਉਹਨਾਂ ਨੂੰ ਰੱਬ ਧੱਕੇ ਨਾਲ ਦਿੰਦਾ, ਪਤਾ ਹੀ ਨਹੀਂ ਦੇ ਕਿੱਥੋਂ ਦਿੰਦਾ।
ਬੜੇ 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 ਨਿਆਣੇ ਹੁੰਦੇ ਈ ਓ, ਤੂੰ ਵੇਖ ਸਹੀ ਜਾ ਕੇ ਬਾਹਰ, ਐਨੇ ਐਨੇ ਨਿੱਕੇ ਨਿੱਕੇ। ਕੀ ਹੋਇਆ ਵਾ?
ਕਿੱਡੇ ਕਿੱਡੇ ਹੁੰਦੇ?
ਕਿੱਡੇ ਕਿੱਡੇ ਇੰਨੇ ਨੇ ਹੁੰਦੇ, ਮੁੜ ਕੇ ਏਡੇ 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 ਵੱਡੇ ਵਿਆਹ ਹੋ ਜਾਂਦੇ ਮੁੜ ਕੇ, ਜਿੱਦਾਂ ਮੇਰਾ ਪ੍ਰਾਹੁਣਾ ਏਦਾਂ ਹੀ ਸਾਰੇ ਵੱਡੇ ਵੱਡੇ ਹੋ ਜਾਂਦੇ ਮੁੜ ਕੇ। ਕੀ ਹੋਇਆ ਵਾ? ਕੁੜੀ ਹੋਈ ਤੇਰੇ ਵੀ? ਹਾਏ ਹਾਏ, ਨਹੀਂ ਤੂੰ ਸ਼ੈਤਾਨ ਹੋ ਗਈ ਆ। ਹਾਏ ਕੁੰਦੀ ਨੀ ਗਾੜੀ। ਨੀਂਦ ਆਈ ਆ? ਸੌਂ ਜਾ।
ਆਏ।
ਲੈ ਮੈਂ ਤੂੰ ਚਾਹ ਪੀ, ਹੁਣ ਤੇਰਾ ਸਰੀਰ ਜਿਹੜਾ ਬਿਲਕੁਲ ਠੀਕ ਹੋ ਜਾਣਾ ਵਾ। ਫੜ ਚਾਹ ਪੀ।
ਮੈਂ ਵੀ ਪੀ ਲਾਂ, ਮੇਰਾ ਸਰੀਰ ਵੀ ਨੀ ਠੀਕ।
ਕਿਉਂ ਤੈਨੂੰ ਕੀ ਹੋਇਆ? ਤੈਨੂੰ ਕਿਹੜੀ ਗੋਲੀ ਵੱਜੀ ਆ? ਤੇਰਾ ਸਰੀਰ ਨੀ ਠੀਕ, ਚੰਗੀ ਭਲੀ ਹੈਗੀ ਤੂੰ।
ਹਾਂ ਕੀ ਦੀ ਤੇਰੀ?
ਮੈਂ ਆਪਣੇ ਵਾਸਤੇ ਲੈ ਕੇ ਆਈ ਆ।
ਚੱਲ ਦੇ ਦੇ, ਕੋਈ ਨੀ, ਹਦਾਈ ਦੇ ਦੇ, ਮੁੜ ਕੇ ਮੈਂ ਮੂੰਹ ਚੋਂ ਕੱਢ ਕੇ ਤੈਨੂੰ ਫੇਰ ਦੇ ਦੂੰਗੀ।
ਦੱਸ ਫੇਰ ਤੇਰਾ ਆ ਗੱਲਾਂ ਕਰਨ ਵਾਲੀਆਂ ਤੇਰੀਆਂ, ਮੂੰਹ ਚ ਕੱਢ ਕੇ ਦੇ ਦਾਂਗੀ। ਏਦਾਂ ਦੀ ਚੀਜ਼ ਕੌਣ ਖਾਂਦਾ ਕਿਸੇ ਦੀ?
ਮੂੰਹ ਚੋਂ ਕੱਢ ਕੇ ਚੀਜ਼ ਦੇਣੀ ਚੰਗੀ ਹੁੰਦੀ ਆ।
ਲੈ ਟੱਫ ਲਾ ਫੜ, ਤੂੰ ਵੱਡੀ ਹੋ ਜਾ ਪੀ ਕੇ। ਪੀ ਪੀ ਹੁਣ ਛੇਤੀ, ਚੱਲ ਪੀ ਲੈ ਵੀ ਤੂੰ।
ਜਾ ਮੇਰੇ ਪ੍ਰਾਹੁਣੇ ਨੂੰ ਆਵਾਜ਼ ਮਾਰ,
ਨਹੀਂ ਛੱਡ ਭੈਣਾ, ਉਹਦੀ ਚਾਹ ਦੇ ਉਹਨੂੰ, ਉਹਨੇ ਪੀਣੀ ਆ।
ਆਪਾਂ ਦੋਵੇਂ ਜਾਣੇ ਪੀਵਾਂਗੇ, ਤੂੰ ਰਹਿਣ ਦੇ।
ਨਹੀਂ ਚੱਲ ਗਾ ਛਦੈਣ ਨਾ, ਤੂੰ ਪੀ ਬੋ ਚਾਹ, ਪੀ ਲੈ ਚਾਹ।
ਜਾ ਮੈਂ ਨੀ ਪੀਣੀ ਪੂਣੀ, ਜਦੋਂ ਮੇਰੇ ਪ੍ਰਾਹੁਣੇ ਨੂੰ ਨੀ ਦੇਣੀ ਤੇ ਮੈਂ ਨੀ ਪੀਣੀ ਚਾਹ।
ਨਾ ਡੱਫ, ਮੈਂ ਆਪ ਹੀ ਪੀ ਲੂੰਗੀ। ਅੱਗੇ ਮੈਂ ਆਪਣੇ ਵਾਸਤੇ ਲਿਆਂਦੀ, ਤੇਰੇ ਵਾਸਤੇ ਨਹੀਂ ਲਿਆਂਦੀ। ਕੀ ਸੋਚਣ ਦੀ? ਪੀ ਲੈ ਚਾਹ ਬੂ।
ਪੀਲਾ ਪੀਲਾ, ਚਾਹ ਬੜੀ ਸਾਊ ਆ, ਕਾਲੀ ਚਾਹ ਕਾਲੀ।
ਜਾ ਜਿੱਥੋਂ ਚਿੱਟੀ ਮਿਲਦੀ ਨਾ ਉੱਥੋਂ ਤੂੰ ਪੀ ਲਈ ਤੇ ਜਾ ਅੰਦਰ ਜਾ ਕੇ ਲੰਮੇ ਲੰਮੇ ਪੈ ਜਾ ਘੜੀ।
ਨੀ ਤੂੰ ਤੇ ਭੁੱਖੀ ਰਹਿਣਾ ਵਾ।
ਆਹ ਤੂੰ ਤਾਂ ਰੱਜ ਲਿਆ ਵਾ ਨਾ, ਮੈਂ ਭੁੱਖੀ ਰਹਿਣਾ ਤੇ। ਪੀ ਲਾ ਬਹੂ ਚਾਹ, ਕੀ ਸੋਚਣ ਦੀ ਆ?
ਜੀ ਨਹੀਂ ਕਰਨ ਡਿਆ ਚਾਹ ਨੂੰ ਤੇ ਬਿਲਕੁਲ ਜੀ ਨਹੀਂ ਕਰਦਾ।
ਪੀ ਲਾ ਗਾਂ, ਕਿੰਨੀ ਸੋਹਣੀ ਵਧੀਆ ਚਾਹ ਬਣਾ ਕੇ ਲਿਆਈ ਆ ਮੈਂ, ਕਿੰਨਾ ਕੁਛ ਵਿੱਚ ਪਾ ਕੇ।
ਚੱਲ ਤੁਸੀਂ ਵੀ ਪੀ ਲਓ।
ਨਹੀਂ ਮੇਰਾ ਨਾ ਦਿਲ ਜਿਹਾ ਨਹੀਂ ਕਰਨ ਡਿਆ, ਜਦੋਂ ਮੈਂ ਦਿਲ ਕਰੂ ਮੈਂ ਆਪੇ ਪੀ ਲੂੰਗੀ ਬਣਾ ਕੇ, ਫਿਰ ਤੂੰ ਪੀ। ਜੇ ਹੋਰ ਪੀਣੀ ਨਾ, ਆ ਵੀ ਕੱਪ ਇੱਕ ਹੈਗਾ ਹੀ ਆ, ਜਿੰਨੀ ਮਰਜ਼ੀ ਚਾਹ ਪੀ ਤੂੰ।
ਨਹੀਂ ਜੀ ਨਹੀਂ ਨਾ ਕਰਦਾ ਚਾਹ ਪੀਣ ਨੂੰ ਤੇ ਫਿਰ।
ਉਹ ਪੀ ਲਾ ਗਾਂ ਛੇਤੀ ਛੇਤੀ ਘੁੱਟ, ਕੁਛ ਨਹੀਂ ਹੁੰਦਾ, ਪੀ ਲਾ ਪੀ ਲਾ। ਸਵਾਦ ਆ?
ਸਵਾਦ ਤੇ ਹੈਗੀ, ਗਲੇ ਨੂੰ ਓਦਾਂ ਬੜੀ ਲੱਗਣ ਡਈ ਆ ਤਿੱਖੀ ਜੀ।
ਉਹ ਅਦਰਕ ਪਾਇਆ ਨਾ ਥੋੜਾ ਜਿਹਾ ਤਾਂ ਕਰਕੇ।
ਹੂੰ।
ਡੈਡੀ ਜੀ ਜਿੰਦਾ ਮਾਰਿਆ ਤੇ ਤੁਸੀਂ ਘਰ ਨਹੀਂ ਆਏ, ਮੈਂ ਘਰ ਡਿੱਕੀ ਜਾਣ ਡਈ ਆ।
ਉਹ ਤਾਂ ਕੀ ਦੱਸਾਂ ਤੈਨੂੰ ਮੈਂ।
ਨਹੀਂ ਕੀ ਹੋਇਆ, ਪਰੇਸ਼ਾਨ ਕਿਉਂ ਜੇ ਇੰਨੇ?
ਮੈਂ ਬਹੁਤ ਪਰੇਸ਼ਾਨ ਆ ਜੋਤੀ।
ਨਹੀਂ ਦੱਸੋ ਗੱਲ ਕੀ ਹੈ, ਉਹ ਤਾਂ ਮੈਂ ਪੁੱਛਣ ਡਈ ਤੁਹਾਨੂੰ।
ਦੱਸਣ ਨੂੰ ਵੀ ਜੀ ਕਰਦਾ ਵਾ ਤੇ ਨਹੀਂ ਵੀ ਕਰਦਾ।
ਡੈਡੀ ਦੱਸਿਆ ਮਨ ਹੌਲਾ ਹੋ ਜਾਂਦਾ। ਇਹੋ ਜਿਹੀ ਕਿਹੜੀ ਗੱਲ ਆ ਤੁਸੀਂ ਮੇਰੇ ਤੋਂ ਲੁਕਾਉਣ ਡੇ ਜੇ ਜਿਹੜੀ?
ਉਹ ਤਾਂ ਮਨਪ੍ਰੀਤ ਹੀ ਮੇਰੀ ਬੜੀ ਦੁਖੀ ਆ। ਮੈਂ ਗਿਆ ਸੀ ਕੱਲ।
ਅੱਛਾ, ਤੁਸੀਂ ਉੱਥੋਂ ਹੋ ਕੇ ਆਏ ਸੀ?
ਉਹਨਾਂ ਦੇ ਘਰ ਦੇ ਹਾਲਾਤ ਹੀ ਵਿਗੜ ਗਏ ਸਾਰੇ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕਰਾਂ ਤੇ ਕਰਾਂ ਕੀ। ਜੋਤੀ, ਮੈਂ ਧੀ ਬਣਾ ਕੇ ਉਹਨੂੰ ਘਲਾਇਆ ਸੀ ਉੱਥੇ, ਪਰ ਬੜਾ ਮੁਸ਼ਕਲ ਹੋ ਗਿਆ ਤੇ ਤੈਨੂੰ ਮੈਂ ਧੀ ਬਣਾ ਕੇ ਲਿਆਇਆ ਸੀ। ਮੇਰੀ ਇੱਜ਼ਤ ਹੁਣ ਤੇਰੇ ਹੱਥ ਵਾ। ਮੈਂ ਆਖਿਆ ਜੇ ਮੈਂ ਆਪਣੀ ਧੀ ਨੂੰ ਆਪਣੇ ਨਾਲ ਲੈ ਗਿਆ ਤੇ ਤੂੰ ਕਿਤੇ ਗੱਲਾਂ ਨਾ ਮੈਨੂੰ ਇੱਥੇ ਘਰ ਕਰੇ ਵੀ ਆਪਣੀਆਂ ਮਰਜ਼ੀਆਂ ਪਹਿਲੋਂ ਕੀਤੀਆਂ ਤੇ ਧੀ ਨੂੰ ਫੇਰ ਲੈ ਆਏ। ਪਰ ਇਹ ਵੇ ਆਵੇ ਮੇਰੀ ਇੱਜ਼ਤ ਅੱਜ ਤੇਰੇ ਹੱਥ ਹੀ ਹੋ।
ਡੈਡੀ ਇਹ ਕੀ ਕਰਨ ਡੇ ਜੇ? ਇਸੇ ਇੱਜ਼ਤ ਬਦਲੇ ਤੇ ਕੁੜੀ ਨੂੰ ਉੱਥੇ ਤੋਰਿਆ, ਤੇ ਜੇ ਤੁਸੀਂ ਮਨਪ੍ਰੀਤ ਨੂੰ ਆਪਣੀ ਧੀ ਸਮਝਦੇ, ਮੈਂ ਨਹੀਂ ਤੁਹਾਡੀ ਧੀ?
ਉਹ ਧੀ ਤੇ ਹੈਗੀ ਆ, ਖਾਏ ਖਸਮਾਂ ਨੂੰ ਇੱਜ਼ਤ। ਇਹ ਆ ਵੀ ਮੈਂ ਕਿਹਾ ਮਨਪ੍ਰੀਤ ਨੂੰ ਮੈਂ ਇੱਥੇ ਲੈ ਆਉਣਾ। ਬਹੁਤ ਦੁਖੀ ਆ ਮੇਰੀ ਧੀ।
ਮੈਂ ਕਦੋਂ ਡੱਕਿਆ ਜਾਂ ਤੁਹਾਨੂੰ ਲਿਆਉਣ ਤੋਂ? ਜਿੰਨੀ ਹੱਕ ਮੈਂ ਕਰਦੀ ਉਹ ਵੀ ਓਨੀ ਹੱਕਦਾਰ ਵਾ। ਮੈਂ ਤੁਹਾਨੂੰ ਡੱਕਿਆ ਕਦੀ?
ਨਾ ਡੱਕਿਆ ਤਾਂ ਨਹੀਂਗਾ, ਪਰ ਇਹ ਆ ਵੀ ਅਸੀਂ ਮਨਮਾਨੀਆਂ ਕੀਤੀਆਂ, ਕਈ ਗੱਲਾਂ ਕੀਤੀਆਂ ਹੋਈਆਂ। ਹੁਣ ਕੋਈ ਸਮਝ ਨਹੀਂ ਲੱਗਦੀ ਮੈਂ ਕਰਾਂ ਤੇ ਕੀ ਕਰਾਂ।
ਡੈਡੀ ਜੀ ਕੱਲ ਨੂੰ ਉੱਥੇ ਕੁਝ ਹੋ ਜਾਂਦਾ ਕੁੜੀ ਨੂੰ, ਫੇਰ ਕਿੱਥੇ ਆਪਣੇ ਹੱਥਾਂ ਨਾਲ ਦੰਦੀਆਂ ਵੱਢਣੀਆਂ? ਤੁਸੀਂ ਨਾਲ ਹੀ ਲੈ ਆਉਂਦੇ ਉਹਨੂੰ।
ਚੱਲ ਨਾ ਹੋਊਗਾ ਤੇ ਫਿਰ ਮੈਂ ਲੈ ਆਉਣਾ। ਮੇਰਾ ਘਰ ਜਾਣ ਨੂੰ ਜੀ ਨਹੀਂ ਕਰਨ ਡਿਆ।
ਤੇ ਤੁਸੀਂ ਮੇਰੇ ਨਾਲ ਇੱਕ ਵਾਰੀ ਤੇ ਗੱਲ ਕਰਦੇ, ਮੈਂ ਉੱਥੇ ਗਿਆ ਗੱਲ ਹੋਈ। ਤੁਸੀਂ ਤੇ ਚੁੱਪ ਕਰਕੇ ਘਰੋਂ ਹਵੇਲੀ ਆ ਗਏ।
ਮੈਂ ਆਖਿਆ ਪਤਾ ਨਹੀਂ ਜੇ ਮੈਂ ਤੈਨੂੰ ਕੋਈ ਗੱਲ ਦੱਸੀ, ਪਤਾ ਨਹੀਂ ਤੂੰ ਮੈਨੂੰ ਕੀ ਆਖਣਾ ਕੀ ਨਹੀਂ। ਮੈਂ ਡਰਦੇ ਨੇ ਨਹੀਂ ਤੈਨੂੰ ਦੱਸਿਆ।
ਡੈਡੀ ਤੁਹਾਨੂੰ ਬਹੁਤਾ ਮਨਪ੍ਰੀਤ ਦਾ ਦੁੱਖ, ਮੈਨੂੰ ਕੋਈ ਦੁੱਖ ਨਹੀਂ, ਮੈਂ ਉਹਦੀ ਕੁਛ ਨਹੀਂ ਲੱਗਦੀ?
ਨਹੀਂ ਲੱਗਦੀ ਆ, ਸਭ ਕੁਝ ਲੱਗਦੀ ਆ, ਉਹ ਤੇ ਇਹ ਗੱਲ ਹੈ ਹੀ ਆ।
ਤੇ ਫਿਰ ਤੁਸੀਂ ਐਡੀ ਵੱਡੀ ਗੱਲ ਕਰ ਲਈ ਲੁਕਾਉਣ ਦੇ ਮੇਰੇ ਤੋਂ।
ਚੱਲ ਅੱਛਾ ਵੇਖ ਲੈ ਜਿੱਦਾਂ ਕਰਨੀ, ਹੁਣ ਤੂੰ ਆਖੇਗੀ ਤੇ ਮੈਂ ਲੈ ਆਉਂਗਾ ਉਹਨੂੰ।
ਨਹੀਂ ਤੁਸੀਂ ਲੈ ਆਓ ਕੁੜੀ ਨੂੰ, ਉੱਥੇ ਹੀ ਰਹਿਣ ਦੇਣਾ।
ਆਹ ਦੁਖੀ ਆ ਨਾ ਬਹੁਤ ਜ਼ਿਆਦਾ। ਉਹਦੀ ਮਾਂ ਦਾ ਜਿਹੜੀ ਆ, ਮਨਪ੍ਰੀਤ ਦੀ ਸੱਸ ਜਿਹੜੀ, ਉਹ ਵੀ ਸ਼ਦੈਣ ਹੋਈ ਤੁਰੀ ਫਿਰਦੀ ਆ। ਮੇਰੇ ਨਾਲ ਜੋ ਭਾ ਮੇਰੇ ਬੀਤੀ ਮੈਨੂੰ ਪਤਾ, ਦੱਸ ਨਹੀਂ ਮੈਂ ਸਕਦਾ ਤੈਨੂੰ ਮੇਰੇ ਨਾਲ ਉਹਨੇ ਕੀ ਹਰਕਤ ਕੀਤੀ।
ਤੇ ਜੋ ਤੇ ਜੋ ਉਹਨਾਂ ਕੀਤਾ ਤਾਂ ਉਹਨਾਂ ਦੀ ਗਲਤੀ ਉਹਨਾਂ ਨੂੰ ਮਿਲਣੀ ਆ ਸਜ਼ਾ। ਤੁਸੀਂ ਕੁੜੀ ਨੂੰ ਲੈ ਆਓ ਘਰ ਇੱਥੇ।
ਆਹ ਉਹਦੀ ਜਿਹੜੀ ਸੱਸ ਨੇ ਹਰਕਤਾਂ ਮੇਰੇ ਨਾਲ ਕੀਤੀਆਂ ਨਾ, ਮੈਂ ਨਹੀਂ ਦੱਸ ਸਕਦਾ। ਮੈਂ ਕੁੜੀ ਨੂੰ ਵੀ ਨਹੀਂ ਦੱਸਿਆ। ਬਹੁਤ ਬੁਰਾ ਹਾਲ ਕੀਤਾ ਉਹਨੇ।
ਮੈਂ ਤੁਹਾਨੂੰ ਇਹੋ ਕਹਿਣੀ, ਤੁਸੀਂ ਮਨਪ੍ਰੀਤ ਨੂੰ ਉੱਥੇ ਛੱਡ ਕੇ ਆਏ ਉਹਨਾਂ ਦੇ ਸ਼ਤਾਈਆਂ ਦੇ ਟੱਬਰ 'ਚ।
ਕੁੜੀ ਮੇਰੀ ਬਾਸਰਦੀ ਨਹੀਂ, ਉਹਨੇ ਆਖਿਆ ਨਹੀਂ ਵੀ ਮੈਨੂੰ ਲੈ ਜਾਓ। ਉਹਨੇ ਤੰਗ ਹੀ ਨਹੀਂ ਕਹਿੰਦੀ, ਕੋਈ ਗੱਲ ਕਰਦੀ ਤੇ ਫਿਰ ਮੈਂ ਲਿਆਉਂਦਾ, ਪਰ ਮੈਂ ਉਹਦੇ ਹਾਲਾਤ ਵੇਖ ਲਏ ਤੇ ਮੈਂ ਤਾਂ ਤੈਨੂੰ ਦੱਸਣ ਡਿਆ।
ਮੈਨੂੰ ਪਤਾ ਉਹ ਆਪਣੇ ਵਿੱਚ ਵਿੱਚ ਡੈਡੀ ਗੱਲ ਰੱਖ ਲੈਂਦੀ ਦਿਲ ਦੀ, ਪਰ ਮੂੰਹੋਂ ਨਹੀਂ ਕੁਛ ਵੀ ਦੱਸਦੀ। ਤੁਹਾਨੂੰ ਤਾਂ ਪਤਾ ਉਹਦੇ ਸੁਭਾਅ ਦਾ।
ਚੱਲ ਚੱਲ ਅੱਛਾ ਉਹਨੂੰ ਲੈ ਆਉਂਦੇ ਫਿਰ।
ਚਲੋ ਆਓ ਘਰ, ਰੋਟੀ ਪਾਣੀ ਖਾਓ ਤੇ ਸਵੇਰੇ ਲੈ ਆਇਓ ਹੁਣ।
ਆਹ ਲੈ ਆਉਂਦੇ ਆ। ਆਹ।